ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ। ਲਗਾਤਾਰ ਦੇਖਿਆ ਜਾ ਰਿਹਾ ਕਿ ਜਿਹੜਾ ਪਤੀ ਪਤਨੀ ਦਾ ਪਵਿੱਤਰ ਰਿਸ਼ਤਾ ਹੁੰਦਾ, ਹੁਣ ਇਹਨਾਂ ਦੇ ਵਿੱਚ ਦਰਾੜਾਂ ਪੈਂਦੀਆਂ ਲਗਾਤਾਰ ਨਜ਼ਰ ਆ ਰਹੀਆਂ। ਅਸੀਂ ਆਮ ਲੋਕਾਂ ਦੀ ਕੀ ਗੱਲ ਕਰੀਏ, ਵੱਡੇ ਵੱਡੇ ਅਦਾਕਾਰ ਇਹਨਾਂ ਦੇ ਵੱਲੋਂ ਵੀ ਦੇਖਿਆ ਜਾਂਦਾ ਕਿ ਇਹਨਾਂ ਦੇ ਵੀ ਰਿਸ਼ਤਿਆਂ ਦੇ ਵਿੱਚ ਕਿਤੇ ਨਾ ਕਿਤੇ ਕੜੱਤਣ ਜਿਹੜੀ ਕਿ ਉਹ ਆ ਹੀ ਜਾਂਦੀ ਆ। ਆਖਿਰਕਾਰ ਅਸੀਂ ਸੋਚਦੇ ਹਾਂ ਕਿ ਇਹਨਾਂ ਕੋਲ ਤਾਂ ਸਭ ਕੁਝ ਆ, ਫਿਰ ਇਹਨਾਂ ਦੇ ਘਰਾਂ ਦੇ ਵਿੱਚ ਕਲੇਸ਼ ਕਿਉਂ ਹੋ ਜਾਂਦਾ, ਕਿਉਂ ਨਹੀਂ ਇਹਨਾਂ ਦੇ ਆਪਸ ਦੇ ਵਿੱਚ ਬਣਦੇ? ਤਾਂ ਹਰ ਇੱਕ ਘਰ ਦੇ ਵਿੱਚ ਅਜਿਹੀ ਜਿਹੜੀ ਕਿ ਗੱਲ ਦੇਖਣ ਨੂੰ ਮਿਲਦੀ ਆ। ਤਾਂ ਹਾਲ ਹੀ ਦੇ ਵਿੱਚ ਮੈਂਡੀ ਤੱਖੜ ਦੇ ਵੱਲੋਂ ਜਿਹੜਾ ਕਿ ਆਪਣੇ ਪਤੀ ਦੇ ਨਾਲੋਂ ਜਿਹੜਾ ਕਿ ਤਲਾਕ ਲੈ ਲਿਆ ਗਿਆ। ਦੱਸ ਦਈਏ ਕਿ ਮੈਂਡੀ ਤੱਖੜ ਨੂੰ ਤਲਾਕ ਮਿਲ ਚੁੱਕਿਆ, ਸ਼ੇਖਰ ਕੌਸ਼ਲ ਦੇ ਨਾਲ ਜਿਹੜਾ ਕਿ ਉਸਨੇ ਤਲਾਕ ਲੈ ਲਿਆ। ਉਹਨਾਂ ਨੇ ਦੋਨਾਂ ਨੇ ਆਪਸ ਦੇ ਵਿੱਚ ਜਿਹੜਾ ਕਿ ਰਹਿਣ ਨਾ ਰਹਿਣ ਦੀ ਜਿਹੜੀ ਕਿ ਉਹਨਾਂ ਨੇ ਗੱਲ ਰੱਖੀ ਸੀ ਕਿ ਉਹ ਵੱਖ-ਵੱਖ ਰਹਿਣਾ ਚਾਹੁੰਦੇ ਨੇ, ਇਸ ਕਰਕੇ ਉਹਨਾਂ ਨੇ ਤਲਾਕ ਲੈਣ ਬਾਰੇ ਸੋਚਿਆ ਤਾਂ ਉਹਨਾਂ ਦੀ ਪਹਿਲੀ ਪਟੀਸ਼ਨ ਦੇ ਵਿੱਚ ਹੀ ਦੋਨਾਂ ਦਾ ਜਿਹੜਾ ਕਿ ਤਲਾਕ ਹੋ ਗਿਆ। ਤਾਂ ਦਿੱਲੀ ਦੇ ਸਾਕੇਤ ਜ਼ਿਲ੍ਹਾ ਅਦਾਲਤ ਦੇ ਵਿੱਚ ਜਿਹੜਾ ਕਿ ਉਹਨਾਂ ਨੇ ਇਹ ਆਪਣਾ ਜਿਹੜਾ ਕਿ ਤਲਾਕ ਦਾ ਕੇਸ ਲਗਾਇਆ ਸੀ ਕਿ ਉਹ ਵੱਖ-ਵੱਖ ਰਹਿਣਾ ਚਾਹੁੰਦੇ ਨੇ, ਇਕੱਠੇ ਨਹੀਂ ਰਹਿਣਾ ਚਾਹੁੰਦੇ, ਜਿਸ ਦੇ ਚੱਲਦੇ ਉਹਨਾਂ ਨੂੰ ਜਿਹੜਾ ਕਿ ਅਦਾਲਤ ਦੇ ਵੱਲੋਂ ਤਲਾਕ ਦੇ ਦਿੱਤਾ ਗਿਆ। ਹਾਲਾਂਕਿ ਉਹਨਾਂ ਦੀਆਂ ਜਿਹੜੀਆਂ ਕੁਝ ਸ਼ਰਤਾਂ ਸੀ ਉਹਨਾਂ ਨੂੰ ਹਲੇ ਗੁਪਤ ਰੱਖਿਆ ਗਿਆ, ਉਹਨਾਂ ਨੂੰ ਜਿਹੜਾ ਕਿ ਨਹੀਂ ਕੀਤਾ ਗਿਆ, ਦੱਸਿਆ ਨਹੀਂ ਗਿਆ ਕਿ ਆਖਿਰ ਕਿਹੜੀਆਂ ਜਿਹੜੀਆਂ ਕਿ ਸ਼ਰਤਾਂ ਉਹ ਰੱਖੀਆਂ ਗਈਆਂ ਨੇ। ਦੱਸ ਦਈਏ ਕਿ ਮੈਂਡੀ ਤੱਖੜ ਦਾ ਕਹਿਣਾ ਸੀ ਕਿ ਉਹ ਆਪਣੇ ਪਤੀ ਦੇ ਨਾਲ ਨਹੀਂ ਰਹਿਣਾ ਚਾਹੁੰਦੀ, ਉਹ ਦੋਨੋਂ ਵੱਖ ਹੋਣਾ ਚਾਹੁੰਦੇ ਨੇ। ਉਹਨਾਂ ਨੇ ਆਪਸ ਦੇ ਵਿੱਚ ਦੋਨਾਂ ਨੇ ਫੈਸਲਾ ਲਿਆ ਕਿ ਅਸੀਂ ਵੱਖੋ ਵੱਖ ਹੋਣਾ ਚਾਹੁੰਦੇ ਹਾਂ, ਜਿਸ ਤੋਂ ਬਾਅਦ ਇਹ ਫੈਸਲਾ ਉਦੋਂ ਪ੍ਰਵਾਨ ਹੋ ਜਾਂਦਾ ਜਦੋਂ ਇਹਨਾਂ ਦੇ ਤਲਾਕ ਨੂੰ ਮਨਜ਼ੂਰ ਕਰ ਲਿਆ ਜਾਂਦਾ। ਤਾਂ ਮੈਂਡੀ ਤੱਖੜ ਦਾ ਜਿਹੜਾ ਕਿ ਤਲਾਕ ਹੋ ਚੁੱਕਿਆ। ਤਾਂ ਅੱਜ ਦੇ ਸਮੇਂ ਦੇ ਵਿੱਚ ਦੇਖਿਆ ਜਾ ਰਿਹਾ ਕਿ ਪਤੀ ਪਤਨੀ ਦੇ ਜਿਹੜੇ ਪਵਿੱਤਰ ਰਿਸ਼ਤੇ ਨੇ, ਇਹਨਾਂ ਦੇ ਵਿੱਚ ਕਿਸ ਕਦਰ ਦੇ ਨਾਲ ਦਰਾੜਾਂ ਪੈਂਦੀਆਂ ਨਜ਼ਰ ਆ ਰਹੀਆਂ ਨੇ। ਨਿੱਕੀਆਂ ਮੋਟੀਆਂ ਤਕਰਾਰਾਂ ਵੀ ਕਈ ਵਾਰ ਇੰਨਾ ਕੁ ਜ਼ਿਆਦਾ ਭਿਆਨਕ ਰੂਪ ਧਾਰਨ ਕਰ ਲੈਂਦੀਆਂ ਨੇ ਕਿ ਇਹਨਾਂ ਦਾ ਅੰਤ ਵੀ ਕਈ ਵਾਰ ਖੌਫਨਾਕ ਦੇਖਣ ਨੂੰ ਮਿਲਦਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਜਿਹੜਾ ਕਿ ਇੱਕ ਦੂਜੇ ਦੇ ਨਾਲ ਜਾਂ ਇੱਕ ਦੂਜੇ ਦੇ ਨਾਲ ਅੰਡਰਸਟੈਂਡਿੰਗ ਬਹੁਤ ਜ਼ਿਆਦਾ ਘੱਟ ਨਜ਼ਰ ਆ ਰਹੀ ਹੈ। ਅਨੇਕਾਂ ਤਰ੍ਹਾਂ ਦੇ ਮਾਮਲੇ ਸਾਹਮਣੇ ਆ ਚੁੱਕੇ ਨੇ। ਤਾਂ ਜਿੰਨੀ ਤੇਜ਼ੀ ਦੇ ਨਾਲ ਇਹ ਜ਼ਮਾਨੇ ਨੇ ਆਪਣੀ ਕਰਵਟ ਲਈ ਹੈ, ਕਿਉਂਕਿ ਪਹਿਲਾਂ ਜ਼ਮਾਨਾ ਹੁੰਦਾ ਸੀ ਕਿ ਲੋਕ ਜਦੋਂ ਉਸ ਸਮੇਂ ਦੇ ਵਿੱਚ ਵਿਆਹ ਹੁੰਦੇ ਸੀ ਤਾਂ ਹਾਲਾਤ ਕਿਵੇਂ ਦੇ ਹੁੰਦੇ ਸੀ, ਤੁਸੀਂ ਪੁਰਾਤਨ ਸਮੇਂ ਨੂੰ ਜੇਕਰ ਯਾਦ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਹੀ ਜਾਵੇਗਾ। ਅੱਜ ਦੇ ਸਮੇਂ ਦੇ ਵਿੱਚ ਹਰ ਇੱਕ ਲੜਕੀ ਨੂੰ ਆਜ਼ਾਦੀ ਹੈ ਤੇ ਹਰ ਤਰ੍ਹਾਂ ਦੇ ਬਰਾਬਰ ਦੇ ਕੰਮ ਵੀ ਕਰ ਰਹੀ ਹੈ, ਪਰ ਫਿਰ ਵੀ ਦੇਖਿਆ ਜਾ ਰਿਹਾ ਕਿ ਅੱਜ ਦੇ ਜਿਹੜੇ ਇਹ ਪਤੀ ਪਤਨੀ ਦੇ ਰਿਸ਼ਤੇ ਨੇ, ਇਹਨਾਂ ਦੀਆਂ ਜਿਹੜੀਆਂ ਤੰਦਾਂ ਨੇ ਉਹ ਕਿਤੇ ਨਾ ਕਿਤੇ ਕਮਜ਼ੋਰ ਜਿਹੜੀ ਕਿ ਨਜ਼ਰ ਆ ਰਹੀਆਂ ਨੇ, ਕਿਉਂਕਿ ਕਈ ਵਾਰ ਛੋਟੀ ਜਿਹੀ ਗੱਲ ਪਿੱਛੇ ਵੀ ਜਿਹੜਾ ਕਿ ਪਤੀ ਪਤਨੀ ਦਾ ਆਪਸੀ ਜਿਹੜਾ ਕਿ ਤਲਾਕ ਹੋ ਜਾਂਦਾ, ਜਾਂ ਕਈ ਵਾਰ ਘਰੇਲੂ ਝਗੜੇ ਅਜਿਹੇ ਹੋ ਜਾਂਦੇ ਨੇ ਜਾਂ ਪਰਿਵਾਰਕ ਦੇ ਕਿਸੇ ਹੋਰ ਮੈਂਬਰ ਕਰਕੇ ਵੀ ਪਤੀ ਪਤਨੀ ਦੇ ਪਵਿੱਤਰ ਰਿਸ਼ਤੇ ਦੇ ਵਿੱਚ ਤਰੇੜਾਂ ਆ ਜਾਂਦੀਆਂ ਨੇ ਤੇ ਉਹ ਤਰੇੜਾਂ ਇਸ ਕਦਰ ਫੈਲ ਜਾਂਦੀਆਂ ਨੇ ਕਿ ਉਹਨਾਂ ਦਾ ਅੰਤ ਹੀ ਜਿਹੜਾ ਕਿ ਤਲਾਕ ਹੁੰਦਾ। ਤਾਂ ਆਪਣੇ ਪਤੀ ਪਤਨੀ ਨੂੰ ਜਿਹੜਾ ਕਿ ਆਪਣਾ ਰਿਸ਼ਤਾ ਉਹ ਮਜ਼ਬੂਤ ਕਰਕੇ ਰੱਖਣਾ ਚਾਹੀਦਾ, ਕਿਉਂਕਿ ਇੱਕ ਪਤੀ ਇੱਕ ਪਤਨੀ ਇਹ ਦੋਨੋਂ ਹੀ ਅਜਿਹੇ ਇੱਕ ਗੱਡੀ ਦੇ ਅਸੀਂ ਪਹੀਏ ਮੰਨ ਸਕਦੇ ਹਾਂ ਕਿ ਜੇਕਰ ਇਹਨਾਂ ਦੇ ਵਿੱਚੋਂ ਇੱਕ ਵੀ ਕਮਜ਼ੋਰ ਪੈ ਗਿਆ ਤਾਂ ਇਸ ਦੇ ਨਾਲ ਜਿਹੜੀ ਗੱਡੀ ਆ ਉਹ ਵਿਆਹ ਵਾਲੀ ਗੱਡੀ ਉਹ ਡਾਵਾਂਡੋਲ ਹੋ ਜਾਂਦੀ ਹੈ। ਕਈ ਵਾਰ ਘਰ ਦੇ ਵਿੱਚ ਕੁਝ ਅਜਿਹੀਆਂ ਗੱਲਾਂ ਹੋ ਜਾਂਦੀਆਂ ਨੇ ਜਿਸ ਕਰਕੇ ਦਿਮਾਗ ਦੇ ਵਿੱਚ ਆ ਜਾਂਦਾ ਕਿ ਸਾਨੂੰ ਸਿਰਫ ਤਲਾਕ ਹੀ ਲੈਣਾ ਚਾਹੀਦਾ। ਕਈ ਵਾਰ ਘਰੇਲੂ ਗੱਲਾਂ ਕਰਕੇ ਜਿਹੜੇ ਕਿ ਅਜਿਹੇ ਫੈਸਲੇ ਹੋ ਜਾਂਦੇ ਨੇ, ਪਰ ਮੈਂਡੀ ਤੱਖਰ ਨੇ ਵੀ ਜਿਹੜਾ ਕਿ ਤਲਾਕ ਲੈ ਲਿਆ।